ਕਹਿਣਾ ਚਾहेंगे?
अ, बस अ, हमारी तरफ से बेस्ट विशेस इनके मनु जी के जिम ओपनिंग की। हम अ, काफ़ी टाइम से फ्रेंड्स हैं, तो इनके सपोर्ट के लिए, इनके प्रमोशंस के लिए, इनकी पब्लिसिटी के लिए और फैमिली है तो आना तो है ही है हमें। तो इन्होंने हमें एज अ सेलिब्रिटी नहीं, एज अ फैमिली बुलाया है। तो I am very happy that ये इतनी तरक्की कर रहे हैं, इतना आगे बढ़ रहे हैं और बेस्ट विशेस टू you कि हर सिटी में अब एनी टाइम फिटनेस मन्नू का होना चाहिए।
जी।
और बॉम्बे में भी अपना एनी टाइम फिटनेस है, जो कि any time fitness means twenty four by seven। तो बॉम्बे में ही क्यों, ये बाहर भी होना चाहिए था, हर जगह होना चाहिए। पंजाब में ये चीज़ लाइक बढ़ रही है, ट्वेंटी फोर बाय सेवन आप फिट रह सकते हैं, जब भी आप फ्री हैं आप जा सकते हैं। So it it is very happy moment that we are growing too।
Ma'am, ਬਹੁਤ ਸਾਰੇ ਫਿਟਨੈਸ ਸੈਂਟਰ ਹੈ, ਇਹੀ ਫਿਟਨੈਸ ਸੈਂਟਰ ਖਾਸ ਕੀ ਹੈ?
ਖਾਸ ਮੀਨਸ ਐਨੀ ਟਾਈਮ ਫਿਟਨੈਸ ਮਤਲਬ ਅਸੀਂ ਕਿਸੇ ਵੀ ਟਾਈਮ ਆਪਣੀ ਫਿਟਨੈਸ ਕਰ ਸਕਦੇ ਹਾਂ, ਮੀਨਸ ਜਿਮ ਜਾ ਸਕਦੇ ਹਾਂ। ਸਾਨੂੰ ਸੋਚਣ ਨਹੀਂ ਸੋਚਣਾ ਨਹੀਂ ਹੈ ਗਿਆਰਾਂ ਵਜੇ ਬੰਦ ਹੋ ਜਾਏਗਾ, ਬਾਰਾਂ ਵਜੇ ਬੰਦ ਹੋ ਜਾਏਗਾ ਜਾਂ ਸਵੇਰੇ ਪੰਜ ਵਜੇ। ਤੁਸੀਂ ਰਾਤੀ ਦੋ ਵਜੇ ਜਾਓ, ਅਸੀਂ ਕਿਸੇ ਕੰਮ ਤੋਂ ਫ੍ਰੀ ਹੋ ਰਹੇ ਹੋ, ਲੇਟ ਫ੍ਰੀ ਹੋ ਰਹੇ ਹੋ। ਐਨੀ ਟਾਈਮ ਦਾ ਮਤਲਬ ਹੀ ਹੁੰਦਾ ਚੌਵੀ ਬਾਈ ਸੱਤ। ਤੇ ਜਿਹੜਾ ਕਨਸੈਪਟ ਹੈ ਨਾ, ਬਹੁਤ ਯੂਨੀਕ ਹੈ। ਤੇ ਅਹ, ਜਿਵੇਂ ਹੁਣ ਮਾਲਸ ਔਰ ਸ਼ਾਪਸ ਵੀ ਓਪਨ ਮੁੰਬਈ 'ਚ ਤੇ ਅਲਾਉ ਹੋ ਗਈਆਂ ਨੇ, ਤੇ ਇਸ ਤਰ੍ਹਾਂ ਹੀ ਐਨੀ ਟਾਈਮ ਫਿਟਨੈਸ ਮੀਨਸ ਕਦੀ ਵੀ ਜਿਮ ਕਰੋ। ਤੇ ਇਹ ਬਹੁਤ ਵੱਡੀ ਅਚੀਵਮੈਂਟ ਹੈ ਜੋ ਅਹ, ਮਨੂ ਜੀ ਲੈ ਕੇ ਆਏ ਨੇ ਤੇ ਤੁਹਾਡੇ ਸਭ ਵਾਸਤੇ ਬਹੁਤ ਬਹੁਤ ਯੂਜ਼ਫੁਲ ਰਹੇਗਾ।
ਕੀ ਲੱਗਦਾ ਤੁਹਾਨੂੰ ਮੈਮ ਜਿਵੇਂ
ਕਿਹਨੂੰ? ਲੁਧਿਆਣਾ ਹਮੇਸ਼ਾ ਤੋਂ ਪਿਆਰਾ ਹੈ ਮੈਨੂੰ, ਈਵਨ ਪੂਰਾ ਪੰਜਾਬ ਦੀ ਗੱਲ ਕਰ ਲਓ ਹਮੇਸ਼ਾ, ਕਿਉਂਕਿ ਪੰਜਾਬੀ ਕੁੜੀਆਂ ਤੇ ਆਂਦੀ ਆਣਾ ਜਾਣਾ, ਇਵੈਂਟ, ਕੰਮ ਕਾਜ, ਰਿਸ਼ਤੇਦਾਰੀ, ਆਣਾ ਜਾਣਾ ਲੱਗਿਆ ਹੀ ਰਹਿੰਦਾ। I am very happy to be here again।
Ma'am, ਕਿਤੇ ਨਾ ਕਿਤੇ ਦਿੱਲੀ, ਬੰਬੇ ਇਹ ਸ਼ਹਿਰਾਂ ਦੇ ਵਿੱਚ ਚੌਵੀ ਘੰਟੇ ਮਾਰਕੀਟ ਖੁੱਲੀ ਰਹਿੰਦੀ ਸਾਰਾ ਕੁਝ, ਔਰ ਇੱਥੇ ਜਿਹੜਾ ਕਿ ਹਜੇ ਤੱਕ ਪਰਮਿਸ਼ਨ ਨਹੀਂ ਹੋਈ, ਕਹਿਣਾ ਚਾਹੁੰਦੇ ਹੋ? ਹਜੇ ਇੱਥੇ ਤੱਕ ਪੰਜਾਬ ਦੇ ਵਿੱਚ ਨਹੀਂ ਸ਼ੁਰੂ ਹੋਇਆ।
ਹਾਈ।
ਆਓ ਜੀ ਗਰੋਵਰ ਸਾਹਿਬ।
ਫੋਰਥ ਹੈ, ਅਰੇ ਵਾਹ, ਫੋਰਥ ਹੈ ਦੇਖੋ। ਔਰ ਸਭ ਤੋਂ ਅੱਛੀ ਗੱਲ ਇਹ ਹੈ ਕਿ ਇਹ ਚੌਵੀ ਘੰਟੇ ਖੁੱਲੀ ਰਹੇਗੀ। ਮਤਲਬ ਕਈ ਲੋਕ ਵਿਚਾਰੇ ਸਾਰਾ ਦਿਨ ਕੰਮ ਕਰਦੇ ਤਾਂ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਕਈ ਵਾਰ ਜਿਮ ਕਰਨ ਦਾ, ਔਰ ਉਹਨਾਂ ਦੀ ਬੜੀ ਇੱਛਾ ਵੀ ਹੁੰਦੀ ਹੈ ਕਿ ਅਸੀਂ ਜਾਈਏ ਨਾ। ਤਾਂ ਇਹ ਉਹ ਹੈ ਕਿ ਜੇ ਕੋਈ ਇਨਸਾਨ ਨੌਂ ਵਜੇ ਵੀ ਫ੍ਰੀ ਹੋ ਰਿਹਾ, ਦਸ ਵਜੇ ਵੀ, ਬਾਰਾਂ ਵਜੇ ਵੀ, ਕਦੀ ਵੀ ਕੋਈ ਵੀ ਇਨਸਾਨ ਆ ਕੇ ਜਿਮ ਕਰ ਸਕਦਾ। ਇਹ ਸਭ ਤੋਂ ਅੱਛੀ ਮੈਨੂੰ ਇਹਨਾਂ ਦੀ ਗੱਲ ਲੱਗੀ। ਔਰ ਡੈਫੀਨੇਟਲੀ ਕੁਆਲਿਟੀ ਵਾਈਜ਼ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੇ ਅੱਛੇ ਅੱਛੇ ਇਹਨਾਂ ਦੇ ਇਕਵਿਪਮੈਂਟਸ ਨੇ, ਲੇਟੈਸਟ ਮਸ਼ੀਨਾਂ ਨੇ। ਸੋ ਮੇਰੇ ਮੇਰੇ ਵੱਲੋਂ ਤਾਂ ਨਵੀਨ ਜੀ ਔਰ ਹਾਂ।
ਤੁਸੀਂ ਜਿਮ ਕਰਦੇ ਹੋ? ਤੁਸੀਂ ਜਿਮ ਕਿੰਨੀ ਦੇਰ ਕਰਦੇ ਹੋ?
ਮੈਂ ਮੈਂ ਨਹੀਂ, ਸੌਰੀ, ਮੈਂ ਯੋਗਾ ਕਰਦੀ ਹਾਂ, ਮਤਲਬ ਮੈਂ ਜਿਮ ਨਹੀਂ ਕਦੀ, ਮੈਂ ਜਿਮ ਨਹੀਂ ਕੀਤੀ, ਮੈਂ ਝੂਠ ਨਹੀਂ ਬੋਲੂੰਗੀ ਤੁਹਾਨੂੰ। ਤੇ ਪਰ ਮੈਨੂੰ ਲੱਗਦਾ ਕਿ ਕਰਨਾ ਚਾਹੀਦਾ ਹੈ ਹਰ ਇਨਸਾਨ ਨੂੰ। ਉਹ ਮੈਂ ਥੋੜੀ ਜਿਹੀ ਆਲਸੀ ਜ਼ਿਆਦਾ, ਇਸ ਕਰਕੇ ਘਰੋਂ ਨਹੀਂ ਨਿਕਲਦੀ, ਪਰ ਮੈਨੂੰ ਲੱਗਦਾ ਕਿ ਜਿੱਦਾਂ ਆ ਦੇਖ ਲਓ, ਜਿਮ ਕਰ ਕਰਕੇ ਕਿੰਨਾ ਫਿਟ ਕੀਤਾ ਹੈ ਸਾਰਿਆਂ ਨੇ ਆਪਣੇ ਆਪ ਨੂੰ, ਸਾਰੇ ਜਾਂਦੇ ਜਿਮ, ਪਰ ਮੈਂ ਨਹੀਂ ਜਾਂਦੀ।
ਹੂੰ
ਮੈਂ ਯੋਗਾ ਕਰਦੀ ਹਾਂ, ਪਰ ਮੈਂ ਇੱਕ ਡੇਢ ਘੰਟਾ ਰੋਜ਼ ਯੋਗਾ ਕਰਦੀ।
ਮੈਸੇਜ ਕੀ ਦਵਾਂਗੇ ਲੁਧਿਆਣਾ ਨੂੰ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਇਸ ਟਾਈਮ, ਜਿੱਦਾਂ ਕਿ ਪਹਿਲਾ ਜ਼ਮਾਨਾ ਸੀ, ਉਦੋਂ ਸਾਰੇ ਬਾਡੀ ਲਈ ਅਸੀਂ ਬਹੁਤ ਵਰਕ ਕਰਦੇ ਸੀਗੇ ਨਾ, ਮਤਲਬ ਸਾਡੇ ਜਿਹੜੇ ਪੇਰੈਂਟਸ ਸੀ, ਦਾਦਾ ਦਾਦੀ, ਉਹਨਾਂ ਨੂੰ ਆਟਾ ਵੀ ਆਪ ਹੀ ਗੁੰਨਣਾ, ਭਾਂਡੇ ਵੀ ਆਪ ਮਾਂਜਣਾ। ਹੁਣ ਸਾਰਾ ਕੁਝ ਮਸ਼ੀਨਾਂ ਨਾਲ ਹੋਣ ਲੱਗ ਗਿਆ। ਤੇ ਮਤਲਬ ਆਦਮੀ ਤਾਂ ਡੈਫੀਨੇਟਲੀ ਪਹਿਲਾਂ ਤੋਂ ਹੀ ਕਾਫੀ ਜਿਮ ਔਰ ਇਹ ਕਰਦੇ ਸੀ, ਪਰ ਮੈਨੂੰ ਲੱਗਦਾ ਕਿ ਲੇਡੀਜ਼ ਲਈ ਵੀ ਹੁਣ ਸਾਰੇ ਲੋਕ ਇਹ ਸਮਝਣ ਲੱਗ ਗਈਆਂ ਲੇਡੀਜ਼ ਵੀ ਕਿ ਸਾਡੇ ਲਈ ਵੀ ਜਿਮ ਬਹੁਤ ਇੰਪੋਰਟੈਂਸ ਰੱਖਦੀ ਹੈ। ਮੇਰੀ ਮਾਸੀ ਹੈ, ਉਹ ਕੋਈ ਉਣਸਠ ਇਅਰਸ ਦੀ ਹੈ, ਅਮਰੀਕਾ ਤੋਂ ਆਏ ਸੀ ਮੇਰੇ ਮਾਸੀ ਹੁਣੇ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਜਿਮ ਜਾਂਦੀ ਹਾਂ। ਮੈਂ ਕਿਹਾ, ਮਾਸੀ, ਤੁਸੀਂ ਕਿਉਂ ਜਾਂਦੇ ਜਿਮ? ਤਾਂ ਉਹਨਾਂ ਨੇ ਕਿਹਾ ਕਿ ਫਿਟ ਤਾਂ ਰੱਖਣਾ ਹੈ ਨਾ ਆਪਣੇ ਆਪ ਨੂੰ। ਔਰ ਤਾਂ ਮਤਲਬ ਹੁਣ ਉਣਸਠ ਇਅਰਸ ਦੇ ਵੀ ਲੋਕ ਜਿਮ ਜਾ ਰਹੇ ਹੈ, ਔਰ ਮਤਲਬ ਇੰਨੀ ਲੋਕਾਂ 'ਚ ਮਤਲਬ ਉਹ ਸਮਝਣ ਲੱਗ ਗਏ ਆ, ਜਾਗ੍ਰਿਤੀ ਆ ਗਈ ਹੈ, ਕਿਉਂਕਿ ਜਿਹੜਾ ਇਹ ਟਾਈਮ ਚੱਲ ਰਿਹਾ ਸਾਡਾ, ਜੋ ਜ਼ਮਾਨਾ ਚੱਲ ਰਿਹਾ, ਸਾਰਾ ਦਿਨ ਅਸੀਂ ਫੋਨ ਤੇ ਰਹਿੰਦੇ ਆ, ਰੀਲਸ ਦੇਖ ਰਹੇ ਆ, ਉਹ ਬੱਚੇ ਵੀ ਉਹੀ ਕਰ ਰਹੇ, ਤਾਂ ਉਹ ਜਿਹੜਾ ਫਿਜ਼ੀਕਲੀ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਜਾਂ ਕਸਰਤ ਕਰਨੀ ਚਾਹੀਦੀ, ਉਹ ਨਹੀਂ ਹੁੰਦੀ। ਉਹ ਮੈਨੂੰ ਲੱਗਦਾ ਹੁਣ ਇੱਕੋ ਹੀ ਤਰੀਕਾ ਰਹਿ ਗਿਆ ਔਰ ਉਹ ਹੈ ਜਿਮ।
ਜੈਂਟਸ ਨਾਲੋਂ ਲੇਡੀਜ਼ ਜ਼ਿਆਦਾ ਜਾ ਰਹੀਆਂ ਜਿਮ ਅੱਜ ਕੱਲ੍ਹ।
ਡੈਫੀਨੇਟਲੀ ਜਾਣਾ ਚਾਹੀਦਾ, ਸੋਹਣੀਆਂ ਵੀ ਤਾਂ ਲੱਗਣਾ, ਅੱਛੀ ਅੱਛੀਆਂ ਡਰੈਸਿਸ ਵੀ ਤਾਂ ਪਾਣੀਆਂ।
ਹੂੰ ਠੀਕ ਹੈ ਜੀ, thank.
Thank you ਜੀ।